ਹਾਂਜੀ ਸੰਗਤ ਜੀ, ਕੀ ਹਾਲ ਜੀ ਸਾਰਿਆਂ ਦਾ? ਆਸ ਆ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਜੀ। ਸੰਗਤ ਜੀ, ਪਹਿਲਾਂ ਤਾਂ ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਅੱਜ ਦਾ ਆਪ ਜੀ ਨੂੰ ਪਤਾ ਹੀ ਆ, ਕੱਲ ਤਖਤ ਸ੍ਰੀ ਕੇਸਗੜ੍ਹ ਅਨੰਦਪੁਰ ਸਾਹਿਬ ਰਾਤ ਰੁਕੇ ਸੀ ਤੇ ਹੁਣ ਆਪਾਂ ਸਵੇਰ ਦੇ ਯਾਨੀ ਕਿ ਵੱਜ ਚੁੱਕੇ ਆ ਸਾਢੇ ਅੱਠ ਤੇ ਦਰਸ਼ਨ ਆਪਾਂ ਕਰ ਲਿਆ, ਗੁਰੂ ਚਰਨਾਂ 'ਚ ਲਾ ਲਈਏ ਲਵਾ ਲਈ ਆ ਹਾਜ਼ਰੀ ਤੇ ਗੁਰੂ ਨੂੰ ਬੇਨਤੀ ਕੀਤੀ ਆ ਵੀ ਚੜ੍ਹਦੀ ਕਲਾ 'ਚ ਹੀ ਰੱਖਿਓ ਤੇ ਸਫਰਾਂ ਦਾ ਬਸ ਚੱਕਾ ਇਦਾਂ ਘੁਮਾਉਂਦੇ ਹੀ ਰਹੋ ਤੇ ਗੁਰੂ ਘਰਾਂ ਦੇ ਦਰਸ਼ਨ ਬਖਸ਼ਦੇ ਰਹੋ। ਤੇ ਹੁਣ ਆਪਾਂ ਵੱਧਦੇ ਆ ਜੀ ਸ਼ਹਿਰ ਆਪਣੇ ਫਗਵਾੜੇ ਵੱਲ ਨੂੰ। ਆ ਜਾਓ ਜੀ, ਭਜਾਉਂਦੇ ਆ ਘੋੜਾ ਗੜ੍ਹੀ ਸ਼ੰਕਰ ਬੰਗਿਆਂ ਫਗਵਾੜੇ ਵੱਲ ਨੂੰ। ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਘੋੜਾ ਆਪਣਾ ਤਿਆਰ ਬਰ ਤਿਆਰ ਆ। ਕਮਰੇ ਨੂੰ ਜਿੰਦਾ ਲਾ ਕੇ, ਚਾਬੀ ਦਫ਼ਤਰ 'ਚ ਫੜਾ ਕੇ ਫੇਰ ਘੋੜੇ ਦੀਆਂ ਛੱਡਦੇ ਆ ਲਗਾਮਾਂ ਜੀ। ਲਓ ਸੰਗਤ ਜੀ, ਕਰੋ ਜੀ ਦਰਸ਼ਨ ਤਖਤ ਸ੍ਰੀ ਕੇਸਗੜ੍ਹ ਸਾਹਿਬ, ਧਰਤ ਸ੍ਰੀ ਅਨੰਦਪੁਰ ਸਾਹਿਬ। ਲਾਓ ਜਕਾਰਾ ਜੀ ਤੇ ਛੱਡੀਏ ਫਿਰ ਘੋੜੇ ਦੀਆਂ ਲਗਾਮਾਂ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਲਓ ਜੀ ਸੰਗਤ ਜੀ, ਧਰਤ ਅਨੰਦਪੁਰ ਤੋਂ ਛੱਡਤੀਆਂ ਆਪਾਂ ਘੋੜੇ ਦੀਆਂ ਲਗਾਮਾਂ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਹਾਂ ਨਜ਼ਾਰੇ ਆ ਘੋੜਿਆ, ਨਜ਼ਾਰੇ ਆ। ਸੰਗਤ ਜੀ, ਆਪਾਂ ਪਹੁੰਚ ਗਏ ਆ ਜੀ ਕਾਰ ਸੇਵਾ ਵਾਲੇ ਜਿਹੜੇ ਆਪਣੀ ਸੜਕ ਦੀ ਸੇਵਾ ਕਰ ਰਹੇ ਆ, ਕਾਰ ਸੇਵਾ ਵਾਲੇ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ, ਅਨੰਦਪੁਰ ਸਾਹਿਬ ਵਾਲੇ। ਤੇ ਇਹ ਸੇਵਾ ਜੀ ਸੰਗਤ ਦੀ ਮਾਇਆ ਨਾਲ ਚੱਲ ਰਹੀ ਆ। ਸੰਗਤ ਆਪਣੀ ਮਾਇਆ ਚੋਂ ਦਸਵੰਧ ਕੱਢ ਕੇ ਦੇ ਰਹੀ ਆ। ਇੱਥੇ ਜ਼ਿੰਮੇਵਾਰੀ ਆ ਜੀ ਆਨੰਦਗੜ੍ਹ ਕਾਰ ਸੇਵਾ ਵਾਲਿਆਂ ਦੇ ਕੋਲ। ਤੇ ਇੱਥੇ ਆਪਾਂ ਰੁਕੇ ਸੀਗੇ, ਮੈਂ ਕਿਹਾ ਵੀ ਚਾਹ ਦਾ ਕੱਪ ਪੀ ਲਈਏ, ਮਾੜੀ ਜਿਹੀ ਐਨਰਜੀ ਬਣਾ ਲਈਏ, ਕਿਉਂਕਿ ਹੁਣ ਚੜ੍ਹਾਈ ਹੀ ਆ ਥੋੜ੍ਹੀ ਜਿਹੀ ਪੈਣੀ ਇੱਥੋਂ। ਤੇ ਚਾਹ ਪੀਣ ਲਈ ਰੁਕੇ ਸੀਗੇ ਤੇ ਚਾਹ ਪੀ ਕੇ ਫਿਰ ਛੱਡਦੇ ਆ ਜੀ ਲਗਾਮਾਂ ਘੋੜੇ ਦੀਆਂ।
ਲਓ ਜੀ, ਪਹੁੰਚ ਗਏ ਆਪਾਂ ਸ਼ਹਿਰ ਗੜ੍ਹ ਸ਼ੰਕਰ। ਤੇ ਗੜ੍ਹ ਸ਼ੰਕਰ ਤੋਂ ਹੁਣ ਆਪਾਂ ਵਧਾਂਗੇ ਬੰਗਿਆਂ ਸ਼ਹਿਰ ਵੱਲ ਨੂੰ। ਤੇ ਬੰਗਿਆਂ ਸ਼ਹਿਰ ਵੱਲ ਨੂੰ ਵਧਣ ਤੋਂ ਪਹਿਲਾਂ ਕਿਤੇ ਰਸ ਵਾਲਾ ਜੁਗਾੜ ਦੇਖੀਏ। ਇੱਕ ਰਸ ਦਾ ਗਲਾਸ ਚੱਕੀਏ, ਅੰਦਰ ਗਰਮੀ ਬਹੁਤ ਆ। ਆਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ।
Pausing right.
ਕਿਉਂ ਟਰੈਕਟਰ ਤੇ ਝੂਲਦਾ ਕਿ ਨਹੀਂ ਨਿਸ਼ਾਨ ਸਾਹਿਬ? ਮੈਂ ਕਿਹਾ ਗੜ੍ਹ ਸ਼ੰਕਰ ਤੋਂ ਬੰਗਿਆਂ ਨੂੰ ਸਿੱਧੇ ਜਿਹੇ ਹੋਏ ਸੀਗੇ, ਸ਼ਿਕੰਜਵੀ ਵਾਲਾ ਦੱਸਿਆ ਕਿ ਮੈਂ ਕਿਹਾ ਸ਼ਿਕੰਜਵੀ ਪੀਂਦੇ ਨੇ, ਨਾਲੇ ਇੱਥੇ ਛਾਂ ਸੀਗੀ ਥੋੜ੍ਹੀ ਜਿਹੀ, ਦਰਖਤ ਦਰੁਖਤ ਵਾਧੂ ਆ ਅੰਬ ਦੇ।
Pausing right.
ਤੇ ਮੈਂ ਕਿਹਾ ਘੜੀ ਛਾਵੇਂ ਬਹਿੰਦੇ ਆ। ਉਧਰ ਆਪਾਂ ਘੋੜਾ ਆ, ਉੱਥੇ ਸ਼ਿਕੰਜਵੀ ਵਾਲਾ ਆ, ਉਹ ਸਫੈਦੇ ਦੇ ਉਹਲੇ, ਸਫੈਦਾ ਬੜਾ ਭਾਰਾ ਆ, ਬੰਦਾ ਵੀ ਨਹੀਂ ਦੀਦਾ ਉਹਦੇ ਉਹਲੇ।
Resuming right.
ਤੇ ਪੀ ਕੇ ਸ਼ਿਕੰਜਵੀ ਫੇਰ ਛੱਡਦੇ ਆ, ਇੱਧਰ ਨੂੰ ਲਗਾਮਾਂ ਛੱਡਣੀਆਂ ਆਪਾਂ ਘੋੜੇ ਦੀਆਂ।
Pause.
ਲੈ ਬਈ, ਛੋਟਾ ਵੀਰ ਸ਼ਿਕੰਜਵੀ ਲਈ ਆਉਂਦਾ, ਮੈਂ ਕਿਹਾ ਇੱਧਰ ਹੀ ਲੈ ਆ, ਇੱਥੇ ਰੱਖ ਦੇ ਮੇਰਾ ਵੀਰ, ਪੀ ਲਈਏ ਫੇਰ ਨਾ ਸ਼ਿਕੰਜਵੀ, ਪੀ ਕੇ ਫੇਰ ਭਜਾਉਂਦੇ ਆ ਘੋੜਾ। ਮੁੰਡਾ ਹਲਕਾ ਜਿਹਾ ਹੀ ਆ ਵਿਚਾਰਾ, ਦੁਕਾਨ ਚਲਾਈ ਜਾਂਦਾ। ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਆਹ ਝੂਲਦਾ ਕਿ ਨਹੀਂ ਨਿਸ਼ਾਨ ਸਾਹਿਬ? ਬੜਾ ਆਨੰਦ ਆਉਂਦਾ ਜੀ ਇਦਾਂ ਦੇਖ ਕੇ, ਰੂਹ ਖੁਸ਼ ਹੋ ਜਾਂਦੀ ਆ। ਚਲੋ ਹੁਣ ਛੱਡਦੇ ਆ ਜੀ ਲਗਾਮਾਂ ਘੋੜੇ ਦੀਆਂ ਗੜ੍ਹ ਸ਼ੰਕਰ ਤੋਂ ਬੰਗਿਆਂ ਵੱਲ ਨੂੰ। ਹੁਣ ਆਪਾਂ ਰੁਕਾਂਗੇ ਜਾ ਕੇ ਉਹ ਬਜ਼ੁਰਗਾਂ ਕੋਲੇ ਰੁਕਾਂਗੇ ਜਿਨ੍ਹਾਂ ਕੋਲ ਆਪਾਂ ਬੰਗਿਆਂ ਪਹਿਲਾਂ ਆਪਾਂ ਜਾਂਦੇ ਹੋਏ ਜਦੋਂ ਗਏ ਸੀ ਕੀਰਤਪੁਰ ਸਾਹਿਬ ਨੂੰ ਚਾਹ ਪੀਤੀ ਸੀਗੀ। ਹੁਣ ਉਹਨਾਂ ਕੋਲੇ ਚਾਹ ਪੀਵਾਂਗੇ ਬਹਿ ਕੇ, ਬਜ਼ੁਰਗਾਂ ਕੋਲ ਰੁਕਦੇ ਜਾ ਕੇ ਪਿੰਡ ਖਮਾਚੋ। ਲਓ ਜੀ, ਪਹੁੰਚ ਗਏ ਸੀਗੇ ਆਪਾਂ ਪਿੰਡ ਖਮਾਚੋ। ਤੇ ਖਮਾਚੋ ਬਜ਼ੁਰਗਾਂ ਦੇ ਕੋਲ ਰੁਕੇ ਸੀਗੇ। ਓਏ ਹੋਏ, ਨਿਸ਼ਾਨ ਸਾਹਿਬ ਦੇਖੋ ਕਿੱਦਾਂ ਲਹਿਰਾਉਂਦਾ, ਆਨੰਦ ਵੱਜ ਜਾਂਦਾ ਏਦਾਂ। ਤੇ ਬਜ਼ੁਰਗਾਂ ਕੋਲੇ ਆਪਾਂ ਰੁਕੇ ਸੀ ਤੇ ਚਾਹ ਪਾਣੀ ਬਜ਼ੁਰਗਾਂ ਕੋਲੇ ਪੀਤਾ। ਚਾਹ ਪਾਣੀ ਪੀ ਕੇ ਹੁਣ ਛੱਡਦੇ ਹਾਂ ਲਗਾਮਾਂ ਘੋੜੇ ਦੀਆਂ। ਤੇ ਬੰਗਿਆਂ ਰਹਿ ਗਿਆ ਸਾਰਾ ਦੋ ਕਿਲੋਮੀਟਰ ਆਪਾਂ ਤੋਂ। ਬੰਗਿਆਂ ਤੋਂ ਆਪਾਂ ਫਗਵਾੜੇ ਵੱਲ ਨੂੰ ਭਜਾਉਂਦੇ ਘੋੜਾ ਫਿਰ। ਬਜ਼ੁਰਗੋ ਫਿਰ ਚੱਲਦਾ ਮੈਂ ਜੀ। ਨਹੀਂ ਨਹੀਂ ਬਾਹ ਮੇਰਾ ਜੀ, ਧੰਨਵਾਦ, ਚੱਲਦਾ ਪਿਆ ਮੈਂ। ਲਓ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ ਚਾਹ ਲਈ। ਲਓ ਜੀ, ਪਹੁੰਚ ਗਏ ਜੀ ਆਪਾਂ ਸ਼ਹਿਰ ਬੰਗਿਆਂ।
Resuming right.
ਤੇ ਇੱਥੋਂ ਆਪਾਂ ਹੁਣ ਲਗਾਮਾਂ ਛੱਡਣੀਆਂ ਆ ਫਗਵਾੜੇ ਵੱਲ ਨੂੰ, ਜਾਣੀ ਪਹੁੰਚਾਂਗੇ ਆਪਾਂ ਹੁਣ ਫਗਵਾੜੇ ਵਾਇਆ ਬਰਾਮ ਹੋ ਕੇ, ਉਹ ਹੀ ਰੂਟ ਆ ਆਪਣੇ ਵਾਲਾ। ਤੇ ਜਿਸ ਰੂਟ ਥਾਣੀ ਆਪਾਂ ਗਏ ਸੀਗੇ Anandpur Sahib ਨੂੰ, ਇੱਧਰ ਨੂੰ ਛੱਡਣੀ ਆਪਾਂ ਲਗਾਮਾਂ ਹੁਣ ਫਗਵਾੜੇ ਵੱਲ ਨੂੰ।
Pausing right.
ਲਓ ਜੀ, ਆਪਾਂ ਬਰਾਮ ਸ਼ਹਿਰ ਕ੍ਰਾਸ ਕਰ ਲਿਆ ਫਗਵਾੜੇ ਵੱਲ ਨੂੰ ਤੇ ਪੰਪ ਤੇ ਪਾਣੀ ਲਿਆ ਭਰ। ਅੱਜ ਗਰਮੀ ਬਹੁਤ ਆ, ਮੈਂ ਕਿਹਾ ਐਨਰਜੀ ਡਾਊਨਲੋਡ ਕਰ ਲੈਂਦੇ ਆ। ਅੱਜ ਮਸਾਲਾ ਜਿਹਾ ਪਾਉਣਾ ਹੀ ਪੈਣਾ ਵਿੱਚ ਇਲੈਕਟਰਲ, ਤੇ ਐਨਰਜੀ ਕਰਦੇ ਹਾਂ ਹੁਣ ਡਾਊਨਲੋਡ। ਲਓ ਜੀ, ਪਹੁੰਚ ਗਏ ਆ ਜੀ ਆਪਾਂ ਸ਼ਹਿਰ ਫਗਵਾੜਾ।
Resuming right.
ਤੇ ਮੈਂ ਕਿਹਾ ਯਾਰ ਇੱਥੇ ਤਾਂ ਆਪਾਂ ਇੱਧਰ ਦੀ ਬਾਜ਼ਾਰ ਵਿੱਚ ਦੀ ਹੋ ਗਏ ਸੀਗੇ, ਮੈਂ ਕਿਹਾ ਸਾਈਕਲ ਦੀ ਡੈਸਕ ਥੋੜ੍ਹੀ ਜਿਹੀ ਲੱਗਦੀ ਸੀਗੀ, ਮੈਂ ਕਿਹਾ ਚੈੱਕ ਕਰਾ ਲੈਂਦੇ। ਦੁਕਾਨ ਸ਼ੌਪ ਤਾਂ ਵਧੀਆ, ਪਰ ਦੋ ਤਿੰਨ ਵਾਰੀ ਇਹਨਾਂ ਦੇ ਆਏ, ਇਹਨਾਂ ਦੇ ਕਦੀ ਕੋਈ ਕੰਮ ਨਹੀਂ ਹੁੰਦਾ ਹੈਗਾ। ਪਹਿਲਾਂ ਵੀ ਅੱਗੇ ਇੱਕ ਵਾਰੀ ਆਏ ਸੀ ਆਪਾਂ ਤਾਰਾਂ ਪੁੱਛਣ, ਜਦੋਂ ਆਪਾਂ ਸਫ਼ਰ ਕਰਨਾ ਸੀ ਕੰਨਿਆ ਕੁਮਾਰੀ ਵਾਲਾ, ਉਹ ਵੀ ਨਹੀਂ ਇਹਨਾਂ ਕੋਲ ਮਿਲੀਆਂ ਜੀ।
Pausing right.
ਐਤਕੀ ਡੈਸਕ ਲਈ ਵੀ ਨਹੀਂ ਹਾਂ ਭਰੀ ਇਹਨਾਂ ਨੇ, ਕਹਿੰਦੇ ਬੰਦਾ ਹੈ ਨਹੀਂਗਾ। ਤੇ ਆਜੋ ਜੀ, ਹੁਣ ਛੱਡਦੇ ਆ ਲਗਾਮਾਂ ਘੋੜੇ ਦੀਆਂ ਪਿੰਡ ਰੁੜਕੀ ਵੱਲ ਨੂੰ। ਲਓ ਜੀ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ।
Resuming right.
ਆਪਾਂ ਫਗਵਾੜੇ ਤੋਂ ਬਾਇਆ ਖੇੜਾ ਪਾਂਡਵਾ ਘੋੜਕੇ ਤੋਂ ਹੁੰਦੇ ਹੋਏ ਪਿੰਡ ਪਹੁੰਚ ਗਏ ਰੁੜਕੀ। ਤੇ ਸਾਹਮਣੇ ਰੁੜਕੀ ਦਾ ਸਾਹਮਣੇ ਪਿੰਡ ਰੁੜਕੀ ਦਾ ਗੁਰੂ ਘਰ, ਗੁਰਦੁਆਰਾ ਸਿੰਘ ਸਭਾ ਪਿੰਡ ਰੁੜਕੀ।
Pausing right.
ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਆ ਜਾਓ ਜੀ, ਗੁਰੂ ਚਰਨਾਂ 'ਚ ਲਵਾਉਂਦੇ ਆ ਹਾਜ਼ਰੀ, ਨਾਲੇ ਕਰਦੇ ਆ ਦਰਸ਼ਨ ਤੇ ਨਾਲੇ ਗੁਰੂ ਜੀ ਦਾ ਕਰਦੇ ਆ ਸ਼ੁਕਰਾਨਾ ਸਫ਼ਰ ਲਈ। ਸਤਨਾਮ ਸ਼੍ਰੀ ਵਾਹਿਗੁਰੂ ਜੀ।
Pausing right.
ਸਾਧ ਸੰਗਤ ਜੀ, ਕਰੋ ਜੀ ਦਰਸ਼ਨ ਗੁਰੂ ਘਰ ਪਿੰਡ ਰੁੜਕੀ ਗੁਰਦੁਆਰਾ ਸਿੰਘ ਸਭਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ।
Resuming right.
ਸਤਨਾਮ ਸ਼੍ਰੀ ਵਾਹਿਗੁਰੂ ਜੀ। ਅਕਾਲ ਪੁਰਖ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣੀ, ਸਭ ਨੂੰ ਖੁਸ਼ੀਆਂ ਬਖਸ਼ਣੀਆਂ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ। ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਬਹੁਤ ਬਹੁਤ ਸ਼ੁਕਰਾਨਾ ਆਪ ਜੀ ਦਾ, ਜੋ ਗੁਰੂ ਘਰਾਂ ਦੇ ਦਰਸ਼ਨ ਬਖਸ਼ੇ ਦਾਸ ਨੂੰ। ਦਾਸ ਦੀ ਤਾਂ ਇੰਨੀ ਔਕਾਤ ਹੈ ਨਹੀਂ ਸੀ ਸੱਚੇ ਪਾਤਸ਼ਾਹ ਜੀ, ਜਿੰਨਾ ਆਪ ਜੀ ਨੇ ਮਾਣ ਸਤਿਕਾਰ ਬਖਸ਼ਿਆ। ਬਹੁਤ ਬਹੁਤ ਸ਼ੁਕਰਾਨਾ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਆਪ ਜੀ ਦਾ, ਬਹੁਤ ਬਹੁਤ ਸ਼ੁਕਰਾਨਾ ਸੱਚੇ ਪਾਤਸ਼ਾਹ ਜੀ। ਸੰਗਤ ਜੀ, ਲਵਾਓ ਹਾਜ਼ਰੀ ਗੁਰੂ ਚਰਨਾਂ 'ਚ ਜੀ। ਤੇ ਸੰਗਤ ਜੀ, ਆਪਣਾ ਸਫ਼ਰ ਸੀ ਜਿਹੜਾ ਗੁਰੂ ਸਾਹਿਬਾਨਾਂ ਦੇ ਜਨਮ ਸਥਾਨਾਂ ਦਾ, ਗੁਰੂ ਮਹਾਰਾਜ ਦੀ ਮਿਹਰ ਸਦਕਾ ਸੰਪੰਨ ਹੋਇਆ ਜੀ ਪੂਰਾ ਜੀ, ਸੁੱਖੀ ਸਾਂਦੀ, ਕੋਈ ਅੜਚਨ ਨਹੀਂ ਆਈ ਜੀ। ਪੂਰੇ ਆਨੰਦ ਨਾਲ ਦਰਸ਼ਨ ਹੋਏ ਸਾਰੇ ਗੁਰੂ ਘਰਾਂ ਦੇ।
ਤੇ ਆਪਾਂ ਨੂੰ ਤਾਂ ਜਨਮ ਸਥਾਨਾਂ ਦਾ ਵੀ ਨਹੀਂ ਪਤਾ ਸੀਗਾ ਪਹਿਲਾਂ ਜੀ ਕਿੱਥੇ ਕਿੱਥੇ ਆ ਜਿਹੜੀ ਸੱਚਾਈ ਆ। ਤੇ ਗੁਰੂ ਘਰਾਂ ਦੇ ਵਿੱਚ ਜਾ ਕੇ ਇੰਨਾ ਇਤਿਹਾਸ ਜਾਣਨ ਲਈ ਮਿਲਿਆ, ਯਾਨੀ ਕਿ ਜਿਹਦਾ ਕੋਈ ਅੰਤ ਨਹੀਂ, ਜਿਸ ਇਤਿਹਾਸ ਬਾਰੇ ਆਪਾਂ ਨੂੰ ਬਿਲਕੁਲ ਜਾਣਕਾਰੀ ਨਹੀਂ ਸੀ ਪਹਿਲਾਂ। ਸੰਗਤ ਜੀ, ਬਹੁਤ ਬਹੁਤ ਸ਼ੁਕਰਾਨਾ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਪਾਤਸ਼ਾਹ ਜੀ ਦਾ, ਜੋ ਇੰਨਾ ਮਾਣ ਸਤਿਕਾਰ ਬਖਸ਼ਿਆ ਦਾਸ ਨੂੰ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਬਾਬਾ ਜੀ ਸਦਾ ਹੀ ਮਿਹਰ ਭਰਿਆ ਹੱਥ ਰੱਖਣਾ। ਸੰਗਤ ਜੀ, ਆਪਣਾ ਸਫ਼ਰ ਦੀ ਆਪਾਂ ਇੱਥੇ ਹੁਣ ਸਮਾਪਤੀ ਕਰਦੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨਵੇਂ ਸਫ਼ਰ ਦੀ ਸ਼ੁਰੂਆਤ ਕਰਾਂਗੇ।
Pausing right.
ਬਸ ਥੋੜ੍ਹਾ ਸਮਾਂ ਇੰਤਜ਼ਾਰ ਕਰਿਓ, ਹੋ ਸਕਦਾ ਵੀਹਾਂ ਕੁ ਦਿਨਾਂ, ਪੰਦਰਾਂ ਦਿਨਾਂ ਦੇ ਵਿੱਚ ਆਪਾਂ ਨਵੇਂ ਸਫ਼ਰ 'ਤੇ ਨਿਕਲ ਜਾਈਏ।
Resuming right.
ਇੰਨੇ ਕੁ ਦਿਨ ਸਫ਼ਰ ਦੀ ਤਿਆਰੀ ਕਰਨ ਨੂੰ ਲੱਗਣੇ ਆ। ਠੀਕ ਹੈ ਸੰਗਤ ਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।